ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਜਿਸ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਾਂਗੇ, ਉਹ ਵਿਸ਼ਾ ਹੈ ਅਸੀਂ ਰਿਸ਼ਤੇ ਕਿੰਜ ਬਚਾ ਸਕਦੇ। ਰਿਸ਼ਤੇ ਬਚਾਉਣ ਲਈ ਦੋਸਤੋ ਸਾਨੂੰ ਥੋੜੀ ਸਮਝਦਾਰੀ, ਸਬਰ ਤੇ ਇਮਾਨਦਾਰੀ ਦੀ ਜ਼ਰੂਰਤ ਹੈ। ਇਹ ਤਿੰਨੋਂ ਚੀਜ਼ਾਂ ਅਜਿਹੀਆਂ ਜਿਨ੍ਹਾਂ ਤੇ ਵਰਤਮਾਨ ਸਮੇਂ ਦੇ ਰਿਸ਼ਤੇ ਟਿਕੇ ਹੋਏ ਨੇ। ਅਸੀਂ ਇਮਾਨਦਾਰੀ ਨਾਲ ਹੀ ਕੋਈ ਰਿਸ਼ਤਾ ਕੀ ਆ ਨਿਭਾ ਸਕਦੇ ਹਾਂ ਤੇ ਸਬਰ ਨਾਲ ਉਹਨੂੰ ਲੰਮਾ ਸਮਾਂ ਚਲਾ ਸਕਦੇ ਹਾਂ। ਸੋ ਦੋਸਤੋ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੁਝ ਨੁਕਤੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਆਪਸੀ ਗੱਲਬਾਤ, ਸੰਚਾਰ। ਹਮੇਸ਼ਾ ਆਪਣੇ ਨਾਲ ਖੁੱਲ੍ਹ ਕੇ ਗੱਲ ਕਰੋ, ਆਪਣੀਆਂ ਭਾਵਨਾਵਾਂ ਨੂੰ ਕਦੇ ਵੀ ਅੰਦਰ ਨਾ ਦੱਬੋ। ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ, ਉਹ ਉਸੇ ਟਾਈਮ ਕਹਿ ਦਿਓ, ਕਿਉਂਕਿ ਦੱਬੀਆਂ ਭਾਵਨਾਵਾਂ ਇਨਸਾਨ ਲਈ ਹਮੇਸ਼ਾ ਹੀ ਮੁਸ਼ਕਲ ਪੈਦਾ ਕਰਦੀਆਂ ਨੇ ਤੇ ਰਿਸ਼ਤਿਆਂ ਵਿੱਚ ਹਮੇਸ਼ਾ ਖਿਲਾਰਾ ਪੈਦਾ ਕਰਦੀਆਂ ਨੇ। ਹਮੇਸ਼ਾ ਸਿਰਫ ਸਾਹਮਣੇ ਵਾਲੇ ਨੂੰ ਆਪਣੀ ਗੱਲ ਦੱਸੋ ਨਾ, ਉਹਨੂੰ ਸੁਣੋ ਵੀ, ਕਿਉਂਕਿ ਇਸ ਨਾਲ ਉਹ ਵੀ ਆਪਣੇ ਆਪ ਨੂੰ ਕੀਮਤੀ ਸਮਝਦਾ ਹੈ ਤੇ ਰਿਸ਼ਤੇ ਵਿੱਚ ਮੋਹ ਮੁਹੱਬਤ ਵੱਧਦੀ ਹੈ। ਗੁੱਸੇ ਵਿੱਚ ਗੱਲ ਕਰਨ ਦੇ ਲਈ ਨਹੀਂ, ਬਲਕਿ ਗੁੱਸੇ ਵਿੱਚ ਹਮੇਸ਼ਾ ਠੰਡੇ ਦਿਮਾਗ ਦੀ ਵਰਤੋਂ ਕਰੋ, ਕਿਉਂਕਿ ਸਥਿਤੀ ਤਾਂ ਥੋੜੇ ਸਮੇਂ ਬਾਅਦ ਨਾਰਮਲ ਹੋ ਜਾਣੀ ਆ, ਪਰ ਗੁੱਸੇ ਵਿੱਚ ਜੋ ਅਸੀਂ ਬੋਲ ਦਿੰਨੇ ਹਾਂ, ਉਹ ਇਨਸਾਨ ਕਦੇ ਵੀ ਨਹੀਂ ਭੁੱਲਦਾ। ਅੱਗੇ ਆਪਾਂ ਦੋਸਤੋ ਜ਼ਿਕਰ ਕਰਾਂਗੇ ਭਰੋਸਾ ਤੇ ਇਮਾਨਦਾਰੀ। ਰਿਸ਼ਤੇ ਦੀ ਖਾਸ ਬੁਨਿਆਦ ਕੀ ਆ? ਭਰੋਸਾ ਗਾ। ਇੱਕ ਰਿਸ਼ਤਾ ਹਮੇਸ਼ਾ ਭਰੋਸੇ ਤੇ ਟਿਕਿਆ ਹੁੰਦਾ। ਉਹ ਰਿਸ਼ਤਾ ਚਾਹੇ ਮਾਂ-ਬਾਪ ਹੋਵੇ, ਭੈਣ ਭਰਾ ਹੋਵੇ ਜਾਂ ਦੁਨਿਆਵੀ ਤੁਹਾਡੇ ਲਈ ਕੋਈ ਵੀ ਰਿਸ਼ਤਾ ਹੋਵੇ, ਪਤੀ ਪਤਨੀ ਦਾ ਰਿਸ਼ਤਾ ਹੋਵੇ, ਹਰ ਰਿਸ਼ਤੇ ਦੀ ਮੇਨ ਬੁਨਿਆਦ ਕੀ ਆ? ਤੁਹਾਡਾ ਭਰੋਸਾ। ਸੋ ਸ਼ੱਕ ਆ ਜਿਹੜਾ, ਉਹ ਵੀ ਰਿਸ਼ਤਿਆਂ ਨੂੰ ਖਾ ਜਾਂਦਾ ਹੈ, ਪਰ ਜੇਕਰ ਤੁਹਾਡੇ ਵਿੱਚ ਇੱਕ ਭਰੋਸੇ ਵਾਲਾ ਬਾਉਂਡਰੀ ਹੋਵੇਗੀ ਤਾਂ ਤੁਹਾਡੇ ਰਿਸ਼ਤੇ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਿਲ ਨਹੀਂ ਆਵੇਗੀ। ਅੱਗੇ ਆਪਾਂ ਦੋਸਤੋ ਜ਼ਿਕਰ ਕਰਾਂਗੇ, ਰਿਸ਼ਤਿਆਂ ਵਿੱਚ ਕਦੇ ਵੀ ਝੂਠ ਨਾ ਬੋਲੋ ਤੇ ਨਾ ਹੀ ਕੁਝ ਲੁਕੋ। ਆਪਣੀਆਂ ਗਲਤੀਆਂ ਜੋ ਵੀ ਤੁਸੀਂ ਕਰਦੇ ਹੋ, ਉਹਨਾਂ ਨੂੰ ਮੰਨਣ ਤੋਂ ਗੁਰੇਜ਼ ਨਾ ਕਰੋ, ਕਿਉਂਕਿ ਜੋ ਅਸੀਂ ਕਰਦੇ ਹਾਂ ਉਹਦਾ ਸਾਡੇ ਮਨ ਨੂੰ ਵੀ ਪਤਾ ਹੁੰਦਾ। ਜਦੋਂ ਆਪਾਂ ਪੈਨੇ ਬਹਿਣੇ ਆ, ਆਪਾਂ ਨੂੰ ਉਹ ਦਿਨ ਦੇ ਕੀਤੇ ਕੰਮਾਂ 'ਚੋਂ ਉਹ ਗਲਤੀਆਂ ਵੀ ਚੇਤੇ ਆਉਂਦੀਆਂ। ਆਪਾਂ ਉਹਨਾਂ ਨੂੰ ਟਾਲ ਨਹੀਂ ਸਕਦੇ, ਕਿਉਂਕਿ ਇਹ ਚੀਜ਼ਾਂ ਆਪਾਂ ਨੂੰ ਵੀ ਪਤਾ ਹੁੰਦੀਆਂ ਤੇ ਝੂਠ ਬੋਲ ਕੇ ਆਪਾਂ ਸਾਹਮਣੇ ਵਾਲੇ ਦੀ ਨਿਗਾਹ ਵਿੱਚ ਕੀ ਆ, ਡਿੱਗ ਜਾਂਦੇ ਆ। ਸੋ ਕੋਈ ਵੀ ਤੁਹਾਡੇ ਵਿੱਚ ਜਿੱਥੇ ਮੋਹ ਮੁਹੱਬਤ ਹੈ, ਉੱਥੇ ਲੁਕੋ ਹੁੰਦਾ ਜਿਹੜਾ, ਉਹ ਰਿਸ਼ਤਿਆਂ ਨੂੰ ਖਤਮ ਕਰ ਦਿੰਦਾ। ਅਸਲ ਵਿੱਚ ਜਿੱਥੇ ਲੁਕੋ ਆ, ਉਹ ਰਿਸ਼ਤਾ ਹੁੰਦਾ ਹੀ ਨਹੀਂ, ਉਹ ਬੇਬੁਨਿਆਦ ਰਿਸ਼ਤਾ ਹੁੰਦਾ, ਸਿਰਫ ਇੱਕ ਧੋਖੇ ਨਾਲ ਜੁੜੀਆਂ ਹੋਈਆਂ ਗੱਲਾਂ।
ਅੱਗੇ ਆਪਾਂ ਦੋਸਤੋ ਜ਼ਿਕਰ ਕਰੇ ਕਰਾਂਗੇ ਇੱਕ ਦੂਜੇ ਨੂੰ ਸਮਝਣਾ। ਦੋਸਤੋ, ਹਰ ਇੱਕ ਮਨੁੱਖ ਦੀ ਸੋਚ ਇੱਕ ਬਰਾਬਰ ਨਹੀਂ ਹੁੰਦੀ, ਹਰ ਕੋਈ ਵੱਖਰੀ ਵੱਖਰੀ ਸੋਚ ਰੱਖਦਾ ਹੈ। ਇਸ ਲਈ ਸੋਚ ਥੋਪਣ ਦੀ ਕੋਸ਼ਿਸ਼ ਨਾ ਕਰੋ, ਦੂਜੇ ਦੀ ਹਾਲਤ ਸਮਝਣ ਦੀ ਕੋਸ਼ਿਸ਼ ਵੀ ਕਰੋ। ਹਮੇਸ਼ਾ ਜੋ ਤੁਹਾਡੇ ਮਨ ਵਿੱਚ ਜਾਂ ਤੁਹਾਨੂੰ ਚੰਗਾ ਲੱਗਦਾ, ਜ਼ਰੂਰੀ ਨਹੀਂ ਉਹ ਸਾਹਮਣੇ ਵਾਲੇ ਦੀ ਨਜ਼ਰ ਵਿੱਚ ਵੀ ਸਹੀ ਹੋਵੇ। ਸੋ ਉਹਨੂੰ ਜੇ ਉਹ ਗਲਤ ਰਾਹ ਹੈ ਵੀ ਤਾਂ ਉਹਨੂੰ ਹਮੇਸ਼ਾ ਪਿਆਰ ਨਾਲ, ਚੰਗੇ ਤਰੀਕੇ ਨਾਲ ਉਹਦੀ ਗੱਲ ਸਮਝ ਕੇ ਉਸ ਤੋਂ ਬਾਅਦ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਜੋ ਵੀ ਜੇਕਰ ਤੁਸੀਂ ਰਿਸ਼ਤੇ ਵਿੱਚ ਗੱਲਾਂ ਇੱਕ ਦੂਜੇ ਤੇ ਥੋਪਣ ਲੱਗ ਗਏ ਤਾਂ ਉਹ ਰਿਸ਼ਤਾ ਇੱਕ ਬੋਝ ਬਣ ਜਾਂਦਾ ਤੇ ਬਹੁਤਾ ਟਾਈਮ ਚੱਲਦਾ ਨਹੀਂ। ਅੱਗੇ ਆਪਾਂ ਜ਼ਿਕਰ ਕਰਾਂਗੇ ਕੁਝ ਸਮਾਂ ਰਿਸ਼ਤੇ ਲਈ ਜ਼ਰੂਰ ਕੱਢੋ। ਦੋਸਤੋ, ਅੱਜ ਕੱਲ੍ਹ ਸਾਡੇ ਕੋਲ ਸਮਾਂ ਹੀ ਨਹੀਂ, ਸਾਰੇ ਆਪਣੇ ਆਪ ਵਿੱਚ ਇੰਨਾ ਰੁੱਝੇ ਨੇ। ਬਾਕੀ ਮੋਬਾਈਲ ਫੋਨ ਨੇ ਬਹੁਤ ਕੁਝ ਜਿਹੜਾ ਗਾ ਉਹ ਆਪਣੇ ਹਿੱਸੇ ਕਰ ਲਿਆ ਤੇ ਸਾਡੇ ਕੋਲ ਇੱਕ ਦੂਜੇ ਕੋਲ ਬੈਠਣ ਲਈ ਟਾਈਮ ਹੀ ਨਹੀਂ। ਸਾਰਾ ਦਿਨ ਆਪਾਂ ਫੋਨ ਤੇ ਲੱਗੇ ਰਹਿੰਦੇ ਆ। ਪਰ ਨਹੀਂ, ਆਪਣੇ ਵਿਅਸਤ ਜੀਵਨ ਵਿੱਚ ਕੁਝ ਸਮਾਂ ਇੱਕ ਦੂਜੇ ਲਈ ਕੱਢੋ, ਇਕੱਠੇ ਖਾਣਾ ਖਾਓ, ਗੱਲਾਂ ਕਰੋ ਤੇ ਸੈਰ ਤੇ ਜਾਓ। ਇਹ ਤਿੰਨ ਅਜਿਹੇ ਤਰੀਕੇ ਨੇ। ਇਕੱਠੇ ਖਾਓਗੇ ਤੁਸੀਂ, ਆਪਸ ਵਿੱਚ ਗੱਲਬਾਤ ਵੀ ਕਰੋਗੇ, ਸੈਰ ਤੇ ਜਾਓਗੇ ਤਾਂ ਜਿਹੜੇ ਮਨਮੁਟਾਵ ਨੇ ਆਪਣੇ ਇੱਕ ਦੂਜੇ ਦੇ ਲਈ ਹੁੰਦੇ ਨੇ ਉਹ ਦੂਰ ਹੋ ਜਾਂਦੇ ਨੇ ਤੇ ਦੂਰੀਆਂ ਹਮੇਸ਼ਾ ਉਹਨਾਂ ਜਿਹੜੀਆਂ ਉਲਝਣਾਂ ਉਹਨਾਂ ਨੂੰ ਵਧਾਉਂਦੀਆਂ ਰਹਿੰਦੀਆਂ ਨੇ। ਹਮੇਸ਼ਾ ਦੋਸਤੋ ਮਾਫ ਕਰਨਾ ਸਿੱਖੋ। ਰਿਸ਼ਤੇ ਵਿੱਚ ਗਲਤੀ ਸੁਭਾਵਿਕ ਹੈ। ਗਲਤੀ ਮਨੁੱਖ ਆ ਜਿਹੜਾ ਉਹ ਗਲਤੀਆਂ ਦੀ ਕਠਪੁਤਲੀ ਹੈ। ਸੋ ਗਲਤੀ ਨੂੰ ਕਦੇ ਵੀ ਵਧਾਓ ਚੜਾਓ ਨਾ, ਕੋਸ਼ਿਸ਼ ਕਰੋ ਮਿਲ ਕੇ ਇੱਕ ਦੂਜੇ ਨਾਲ ਉਸ ਨੂੰ ਹੱਲ ਕਰਨ ਦੀ। ਜੇ ਗਲਤੀ ਹੈ ਤਾਂ ਉਹਨੂੰ ਮੰਨਣ 'ਚ ਵੀ ਗੁਰੇਜ਼ ਨਾ ਕਰੋ, ਕਿਉਂਕਿ ਮਾਫੀ ਮਾਫੀ ਵਾਲਾ ਇਨਸਾਨ ਹਮੇਸ਼ਾ ਵੱਡਾ ਹੁੰਦਾ ਤੇ ਜਿਸ ਦੇ ਕੋਲ ਇਹ ਹੁਨਰ ਹੈ ਉਹ ਕਦੇ ਰਿਸ਼ਤੇ ਨੂੰ ਟੁੱਟਣ ਹੀ ਨਹੀਂ ਦਿੰਦਾ। ਆਪਣੀ ਈਗੋ ਨੂੰ ਹਮੇਸ਼ਾ ਸਾਈਡ ਤੇ ਰੱਖੋ। ਈਗੋ ਦੋਸਤੋ ਰਿਸ਼ਤੇ ਨੂੰ ਤੋੜ ਦਿੰਦੀ ਹੈ, ਕਿਉਂਕਿ ਜਿੱਥੇ ਹੰਕਾਰ ਆ ਗਿਆ ਉੱਥੇ ਰਿਸ਼ਤਾ ਰਹਿੰਦਾ ਹੀ ਨਹੀਂ, ਇਹ ਰਿਸ਼ਤਿਆਂ ਨੂੰ ਤੋੜ ਦਿੰਦਾ ਹੈ। ਸੋ ਰਿਸ਼ਤਿਆਂ ਵਿੱਚ ਪਹਿਲ ਕਰਨੀ ਸਿੱਖੋ। ਹਮੇਸ਼ਾ ਇੱਕ ਪੱਖ ਤੋਂ ਹੀ ਨਾ ਸੋਚੋ ਵੀ ਸਾਹਮਣੇ ਵਾਲਾ ਹੀ ਇਹ ਕੰਮ ਕਰੇ, ਤੁਸੀਂ ਆਪ ਵੀ ਪਹਿਲ ਕਰਕੇ ਉਸ ਰਿਸ਼ਤੇ ਨੂੰ ਸਵਾਰ ਸਕਦੇ ਹੋ। ਸੋ ਦੋਸਤੋ, ਮੈਂ ਸਹੀ ਦੀ ਥਾਂ ਤੇ ਆਓ ਆਪਾਂ ਸਮਝ ਕੇ ਕੰਮ ਕਰੀਏ, ਸਮਝ ਕੇ ਗੱਲ ਕਰੀਏ ਦੀ ਨੀਤੀ ਬਣਾਓ। ਸੋ ਦੋਸਤੋ, ਆਪਾਂ ਤੁਹਾਨੂੰ ਇਹੀ ਕਹਾਂਗੇ ਕਿ ਰਿਸ਼ਤੇ ਬਹੁਤ ਨਾਜ਼ੁਕ ਹੁੰਦੇ ਨੇ, ਨਿੱਕੀਆਂ ਨਿੱਕੀਆਂ ਗੱਲਾਂ ਨਾਲ ਇਹ ਟੁੱਟ ਜਾਂਦੇ ਨੇ, ਪਰ ਆਪਾਂ ਉਮਰਾਂ ਸਿਰਜ ਕੇ ਰਿਸ਼ਤੇ ਬਣਾਏ ਹੁੰਦੇ ਨੇ। ਸੋ ਕੋਸ਼ਿਸ਼ ਕਰਿਆ ਕਰੋ, ਆਪਣੇ ਵਿੱਚ ਸਬਰ ਰੱਖੋ, ਸਹਿਣਸ਼ੀਲਤਾ ਰੱਖੋ ਤੇ ਰਿਸ਼ਤੇ ਵਿੱਚ ਇਮਾਨਦਾਰੀ ਕਦੇ ਵੀ ਖਤਮ ਨਾ ਹੋਣ ਦਿਓ, ਫਿਰ ਹੀ ਇਹ ਫੁੱਲਾਂ ਰੂਪੀ ਗੁਲਦਸਤਾ ਮਹਿਕਣਾ। ਬਾਕੀ ਦੋਸਤੋ, ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਹੋ ਤਾਂ ਆਪਣੇ ਚੈਨਲ ਨੂੰ